Punjab ਦੇ ਵਿੱਚ ਲਗਾਤਾਰ ਗਰਮੀ ਦਾ ਪ੍ਰਕੋਪ ਜਾਰੀ ਹੈ, ਲੋਕ ਬੇਹਾਲ ਹੋਏ ਪਏ ਨੇ। ਗਰਮੀ ਇੰਨੀ ਜ਼ਿਆਦਾ ਹੋ ਗਈ ਹੈ ਕਿ ਦੋ ਮਿੰਟ ਲਈ ਘਰੋਂ ਬਾਹਰ ਨਿਕਲਦੇ ਨੇ ਲੋਕ ਤਾਂ ਪਸੀਨੋ ਪਸੀਨੀ ਹੋ ਜਾਂਦੇ ਨੇ। ਗੁਰੇਜ਼ ਕਰਦੇ ਨੇ ਲੋਕ ਬਾਹਰ ਨਿਕਲਣ ਤੋਂ, ਕਿਉਂਕਿ ਗਰਮੀ ਇੰਨੀ ਜ਼ਿਆਦਾ ਹੋ ਗਈ ਹੈ। ਤੇ ਇਸੇ ਵਿਚਾਲੇ ਅ, ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ। ਉਹਨਾਂ ਨੇ ਔਰੇਂਜ ਅਲਰਟ ਜਾਰੀ ਕੀਤਾ ਹੈ ਆਉਣ ਵਾਲੇ ਦਿਨਾਂ ਦੇ ਲਈ ਤੇ ਇਹ ਦੱਸਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਤੋਂ ਕੋਈ ਵੀ ਰਾਹਤ ਮਿਲਦੀ ਨਹੀਂ ਨਜ਼ਰ ਆ ਰਹੀ ਹੈ। ਮੌਸਮ ਇਸੇ ਤਰ੍ਹਾਂ ਰਹੇਗਾ, ਗਰਮੀ ਜਾਰੀ ਰਹੇਗੀ ਤੇ ਲੋਕਾਂ ਦੇ ਪਸੀਨੇ ਛੁੱਟਦੇ ਰਹਿਣਗੇ। ਤੇ ਉਹਨਾਂ ਨੇ ਦੱਸਿਆ ਕਿ ਬਿਆਲੀ ਡਿਗਰੀ ਤੋਂ ਪਾਰ ਪਾਰਾ ਜਾ ਰਿਹਾ ਹੈ, ਜਿਸ ਕਰਕੇ ਗਰਮੀ ਲਗਾਤਾਰ ਵੱਧ ਰਹੀ ਹੈ। ਵਿੱਚ ਜੇ ਬਾਰਿਸ਼ ਹੋਈ ਸੀ, ਹਲਕੀਆਂ ਹਵਾਵਾਂ ਚੱਲੀਆਂ ਸੀ ਤੇ ਅਲਰਟ ਜਾਰੀ ਸੀ, ਉਦੋਂ ਥੋੜ੍ਹੀ ਜਿਹੀ ਰਾਹਤ ਮਿਲੀ ਸੀ, ਲੇਕਿਨ ਫਿਰ ਤੋਂ ਮੌਸਮ ਦਾ ਜਿਹੜਾ ਤਾਪਮਾਨ ਹੈ ਫਿਰ ਤੋਂ ਵਧਣਾ ਸ਼ੁਰੂ ਹੋ ਗਿਆ ਹੈ। ਬਿਆਲੀ ਡਿਗਰੀ ਤੋਂ ਪਾਰ ਪਾਰਾ ਚਲਾ ਗਿਆ ਹੈ ਤੇ ਹੁਣ ਲਗਾਤਾਰ ਪਾਰਾ ਵੱਧਦਾ ਜਾਏਗਾ। ਮੌਸਮ ਵਿਗਿਆਨੀ ਨੇ ਦੱਸਿਆ ਹੈ ਕਿ ਅ, ਅ, ਆਉਣ ਵਾਲੇ ਦਿਨਾਂ ਦੇ ਲਈ Punjab ਦੇ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਗਰਮੀ ਲਗਾਤਾਰ ਵਧੇਗੀ, ਗਰਮੀ ਦੇ ਵਿੱਚ ਕੋਈ ਘਾਟਾ ਨਹੀਂ ਹੋਵੇਗਾ, ਲੋਕ ਹੋਰ ਪਰੇਸ਼ਾਨ ਹੋਣਗੇ। ਤੇ ਉਹਨਾਂ ਨੇ ਦੱਸਿਆ ਹੈ ਕਿ ਅ, ਉਹਨਾਂ ਨੇ ਲੋਕਾਂ ਨੂੰ ਸਲਾਹ ਵੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਘਰੋਂ ਉਦੋਂ ਹੀ ਬਾਹਰ ਨਿਕਲੋ ਜਦੋਂ ਬਹੁਤ ਜ਼ਰੂਰੀ ਕੰਮ ਹੈ, ਘਰੋਂ ਨਿਕਲਣ ਤੋਂ ਗੁਰੇਜ਼ ਕੀਤਾ ਜਾਵੇ ਜਿੰਨਾ ਵੱਧ ਹੋ ਸਕਦਾ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਗਰਮੀ ਤੋਂ ਜੁੜੀਆਂ ਸਮੱਸਿਆਵਾਂ ਲੋਕਾਂ ਨੂੰ ਆ ਸਕਦੀਆਂ ਨੇ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਵੱਧ ਤੋਂ ਵੱਧ ਪਾਣੀ ਪੀਓ ਤੇ ਅ, ਮੂੰਹ ਢੱਕ ਕੇ ਬਾਹਰ ਨਿਕਲੋ, ਕਾਲੇ ਕੱਪੜੇ ਨੂੰ ਅਵੋਇਡ ਕਰੋ ਤੇ ਅਜਿਹੀਆਂ ਚੀਜ਼ਾਂ ਉਹਨਾਂ ਨੇ ਹਦਾਇਤਾਂ ਜਾਰੀ ਕੀਤਾ ਨੇ ਕੀਤੀਆਂ ਨੇ ਆਮ ਲੋਕਾਂ ਦੇ ਲਈ, ਜਿਸ ਤੋਂ ਗਰਮੀ ਤੋਂ ਬਚ ਸਕਦੇ ਨੇ। ਇਸ ਦੇ ਨਾਲ ਹੀ ਮੌਸਮ ਵਿਗਿਆਨੀ ਨੇ ਕਿਸਾਨਾਂ ਦੇ ਲਈ ਵੀ ਅ, ਅਲ- ਉਹਨਾਂ ਨੇ ਅ, ਸੁਝਾਅ ਦਿੱਤੇ ਨੇ। ਉਹਨਾਂ ਨੇ ਕਿਹਾ ਹੈ ਕਿ ਹੁਣ ਗਰਮੀ ਬਹੁਤ ਜ਼ਿਆਦਾ ਹੈ ਤੇ ਝੋਨੇ ਨੂੰ ਪਾਣੀ ਜ਼ਿਆਦਾ ਚਾਹੀਦਾ ਹੈ, ਤੇ ਲੇਕਿਨ ਕਿਸਾਨ ਇਹ ਧਿਆਨ ਦੇ ਵਿੱਚ ਜ਼ਰੂਰ ਰੱਖਣ ਕਿ ਜਿਹੜਾ ਜ਼ਮੀਨੀ ਅ, ਜ਼ਮੀਨ ਦੇ ਹੇਠਲਾ ਪਾਣੀ ਹੈ ਉਹਦਾ ਪੱਧਰ ਲਗਾਤਾਰ ਘਟਦਾ ਜਾ ਰਿਹਾ ਹੈ, ਤਾਂ ਕੋ- ਕੋਸ਼ਿਸ਼ ਕਰਨ ਕਿ ਨਹਿਰੀ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਕਰਨ। ਅ, ਤੇ ਉਹਨਾਂ ਵੱਲੋਂ ਅਲਰਟ ਆਮ ਲੋਕਾਂ ਲਈ ਵੀ ਜਾਰੀ ਕੀਤਾ ਗਿਆ ਹੈ ਕਿ ਲੋਕ ਘਰੋਂ ਘੱਟ ਬਾਹਰ ਨਿਕਲਣ। ਤਾਂ ਇਸ ਵਿਚਾਲੇ ਤੁਹਾਨੂੰ ਦੱਸ ਰਹੇ ਹਾਂ ਕਿ ਜੋ ਗਰਮੀ ਹੈ ਉਹ ਲਗਾਤਾਰ ਇਸੇ ਤਰ੍ਹਾਂ ਆਪਣਾ ਪ੍ਰਕੋਪ ਬਣਾਈ ਰੱਖੇਗੀ, ਇਸੇ ਤਰ੍ਹਾਂ ਲੋਕਾਂ ਨੂੰ ਤੰਗ ਕਰੇਗੀ, ਕਿਉਂਕਿ ਗਰਮੀ ਹੁਣ ਆਉਣ ਵਾਲੇ ਦਿਨਾਂ 'ਚ ਹੋਰ ਵਧੇਗੀ, ਕੋਈ ਫਰਕ ਨਹੀਂ ਆਏਗਾ, ਲੋਕਾਂ ਨੂੰ ਕੋਈ ਰਾਹਤ ਮਿਲਦੀ ਨਹੀਂ ਨਹੀਂ ਨਜ਼ਰ ਆ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਬਾਰਿਸ਼ ਦਾ ਹਲੇ ਫਿਲਹਾਲ ਅਲਰਟ ਨਹੀਂ ਜਾਰੀ ਕੀਤਾ ਗਿਆ, ਹਾਲਾਂਕਿ ਗਰਮੀ ਦਾ ਅਲਰਟ ਜਾਰੀ ਕੀਤਾ ਗਿਆ ਹੈ। ਲਗਾਤਾਰ ਪਾਰਾ ਵੱਧਦਾ ਜਾਏਗਾ, ਤਾਪਮਾਨ ਵੱਧਦਾ ਜਾਏਗਾ। ਤਾਂ ਇਸ ਵਿਚਾਲੇ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਘਰਾਂ ਦੇ ਵਿੱਚੋਂ ਘੱਟ ਨਿਕਲੋ, ਬਹੁਤ ਜ਼ਰੂਰੀ ਕੰਮ ਹੋਵੇ ਤਾਂ ਹੀ ਘਰਾਂ ਚੋਂ ਨਿਕਲੋ ਤੇ ਵੱਧ ਤੋਂ ਵੱਧ ਪਾਣੀ ਪੀਓ।
ਹਾਂਜੀ, ਪਿੱਛੇ ਆਪਾਂ ਜਿਸ ਤਰ੍ਹਾਂ ਦੇਖਿਆ ਕਿ ਇੱਕ ਵੈਸਟਰਨ ਡਿਸਟਰਬੈਂਸ ਜਿਹੜੀ ਅਪਰੋਚ ਕੀਤੀ ਹੈ, ਉਹਦੇ ਨਾਲ ਟੈਂਪਰੇਚਰਸ ਦੇ ਵਿੱਚ ਥੋੜ੍ਹਾ ਜਿਹਾ ਫੋਲ ਦੇਖਿਆ ਗਿਆ। ਪਰ ਹੁਣ ਫੇਰ ਜਿਸ ਤਰ੍ਹਾਂ ਕਿ ਲੱਗ ਰਿਹਾ ਕਿ ਟੈਂਪਰੇਚਰਸ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਆਏਗਾ, ਕਿਉਂਕਿ ਮਈ ਦੇ ਵਿੱਚ ਦੇਖਿਆ ਗਿਆ ਕਿ ਬਿਲਕੁਲ ਬਾਰਿਸ਼ ਨਹੀਂ ਹੋਈ, ਡਰਾਈ ਵੈਦਰ ਰਿਹਾ ਔਰ ਕੰਟੀਨਿਊਸਲੀ ਟੈਂਪਰੇਚਰ ਵੱਧਦਾ ਰਿਹਾ। ਪਰ ਜੂਨ ਦੇ ਵਿੱਚ ਥੋੜ੍ਹਾ ਜਿਹਾ ਵੈਸਟਰਨ ਡਿਸਟਰਬੈਂਸ ਆਉਣ ਦੇ ਨਾਲ ਟੈਂਪਰੇਚਰ ਦੇ ਵਿੱਚ ਤਾਂ ਫੋਲ ਆਈ ਹੈ, ਪਰ ਬਾਰਿਸ਼ ਹਲੇ ਵੀ ਜਿਹੜੀ ਨੋਰਮਲ ਨਾਲੋਂ ਕਾਫੀ ਘੱਟ ਹੋਈ ਹੈ, ਕਿਉਂਕਿ ਸਾਡੇ ਕੋਲ ਜਿਹੜੇ ਆ ਜਿਹੜੇ ਫਸਟ ਟੂ ਵੀਕਸ ਹੁੰਦੇ ਆ ਜੂਨ ਦੇ, ਉਹਦੇ ਸਾਡੇ ਕੋਲ ਪੰਦਰਾਂ ਵੀਹ ਮਿਲੀਮੀਟਰ ਤੱਕ ਬਾਰਿਸ਼ ਹੋਣੀ ਜਾਣੀ ਚਾਹੀਦੀ ਹੈ, ਪਰ ਸਾਡੇ ਕੋਲ ਸਿਰਫ ਚਾਰ ਮਿਲੀਮੀਟਰ ਬਾਰਿਸ਼ ਜਿਹੜੀ ਉਹ ਰਿਕਾਰਡ ਕੀਤੀ ਗਈ ਹੈ, ਜਿਹਦੇ ਨਾਲ ਕਿ ਹਲੇ ਵੀ ਇਸ ਲੱਗ ਰਿਹਾ ਕਿ ਕਾਫੀ ਡਰਾਈ ਵੈਦਰ ਪਿੱਛੇ ਜੇ ਰਿਹਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੁਣ ਜਿਸ ਤਰ੍ਹਾਂ ਕਿ ਟੈਂਪਰੇਚਰ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਤਾਂ ਫਿਰ ਜਿਹੜੀ I am D ਵੱਲੋਂ ਸਾਨੂੰ ਅਲਰਟ ਜਾਰੀ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਔਰੇਂਜ ਅਲਰਟ ਜਿਹੜਾ ਉਹ ਹੋ ਸਕਦਾ ਅਤੇ ਜਿਹੜੀ moderate to severe heat wave ਦੀ ਫਿਰ ਪ੍ਰੈਡਿਕਸ਼ਨ ਦਿੱਤੀ ਗਈ ਹੈ। ਸੋ ਹਲੇ ਪੰਦਰਾਂ ਤਰੀਕ ਤੱਕ ਸਾਡੇ ਕੋਲ ਇਸ ਤਰ੍ਹਾਂ ਹੀ ਟੈਂਪਰੇਚਰਸ ਜਿਹੜੇ ਉਹ ਰਾਈਜ਼ ਕਰਨਗੇ ਅਤੇ ਸਾਨੂੰ ਹੀਟ ਵੇਵ ਦਾ ਸਾਹਮਣਾ ਕਰਨਾ ਪਏਗਾ।
ਪਿਛਲੇ ਸਾਲਾਂ ਨਾਲੋਂ ਮੈਮ ਕਿੰਨਾ ਕੁ ਫਰਕ ਆ ਤੇ ਕਿੰਨੇ ਕੁ ਰਾਈਜ਼ ਜਿਹੜੇ ਨੇ ਹੋ ਸਕਦੇ ਨੇ ਤਾਂ?
ਹਾਂ, ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਇਸ ਵਾਰੀ ਕੰਪੈਰੀਟਿਵਲੀ ਟੈਂਪਰੇਚਰਸ ਜ਼ਿਆਦਾ ਨੇ, ਕਿਉਂਕਿ ਪਿਛਲੇ ਸਾਲ ਜਿਹੜਾ ਜੂਨ ਦੇ ਵਿੱਚ ਸਾਡੇ ਕੋਲ ਟੈਂਪਰੇਚਰਸ ਫੋਰਟੀ ਦੇ ਨੀਅਰ ਅਬਾਊਟ ਰਹੇ ਸੀਗੇ, ਬਟ ਹੁਣ ਸਾਡੇ ਕੋਲ ਫੋਰਟੀ ਟੂ ਤੱਕ ਵੀ ਜਿਹੜਾ ਇਸ ਹਫਤੇ ਦਾ ਟੈਂਪਰੇਚਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਹੀ ਬਾਰਿਸ਼ ਵੀ ਪਿਛਲੇ ਸਾਲ ਜਿਹੜੀ ਜੂਨ ਦੇ ਵਿੱਚ ਕਾਫੀ ਅੱਛੀ ਬਾਰਿਸ਼ ਹੋ ਗਈ ਸੀਗੀ, ਫਸਟ ਵੀਕ ਦੇ ਵਿੱਚ ਜਾਂ ਸੈਕਿੰਡ ਵੀਕ ਦੇ ਵਿੱਚ ਵੀ, ਮਤਲਬ ਨੀਅਰ ਅਬਾਊਟ ਦਸ ਮਿਲੀਮੀਟਰ ਤੱਕ ਬਾਰਿਸ਼ ਸੀਗੀ ਅਤੇ ਟੈਂਪਰੇ ਜਿਹੜੀ ਰਿਲੇਟਿਵ ਹਿਊਮਿਡਿਟੀ ਆ ਉਹ ਵੀ ਜ਼ਿਆਦਾ ਸੀਗੀ ਜਿਸ ਤਰ੍ਹਾਂ ਕਿ ਇਹਦੇ ਇਸ ਵਾਰੀ ਦੇ ਕੰਪੈਰੀਟਿਵਲੀ। ਸੋ ਹੁਣ ਇਸ ਵਾਰੀ ਆਪਾਂ ਦੇਖਦੇ ਹਾਂ ਕਿ ਰਿਲੇਟਿਵ ਹਿਊਮਿਡਿਟੀ ਵੀ ਜਿਹੜੀ ਆ ਉਹ ਕਾਫੀ ਘੱਟ ਹੈ, ਡਰਾਈ ਵੈਦਰ ਚੱਲ ਰਿਹਾ। ਸੋ ਉਹਦੇ ਮੱਦੇਨਜ਼ਰ ਹੀ ਆਪਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਕਿ ਹੀਟ ਵੇਵ ਜਿਹੜੀ ਹੈ ਹਲੇ ਪਰਸਿਸਟ ਕਰੇਗੀ।
ਜਿਸ ਤਰ੍ਹਾਂ ਝੋਨੇ ਦੀ ਬਿਜਾਈ ਜਿਹੜੀ ਆ, ਉਸ ਦੀ ਸ਼ੁਰੂਆਤ ਹੋਣ ਵਾਲੀ ਆ, ਕੀ ਲੱਗਦਾ ਕਿਸਾਨ ਵੀਰਾਂ ਨੂੰ ਕੀ ਜਿਹੜੀ ਇਸ ਵਾਰ?
ਆ ਦੇਖੋ, ਝੋਨੇ ਦੀ ਬਿਜਾਈ ਜਿਹੜੀ ਆਪਣੇ ਵੀਹ ਜੂਨ ਤੋਂ ਜਿਹੜੀ ਉਹਦੀ ਲਵਾਈ ਸ਼ੁਰੂ ਹੋ ਜਾਂਦੀ ਹੈ ਪਨੀਰੀ ਦੀ, ਔਰ ਜਿਹੜੀ ਡੀ ਐਸ ਆਰ ਦੀ ਹੈਗੀ ਆ ਉਹ ਵੀ ਸ਼ੁਰੂ ਹੋ ਚੁੱਕੀ ਹੈ। ਆਪਾਂ ਜੂਨ ਦੇ ਪਹਿਲੇ ਹਫਤੇ ਕਿਸਾਨ ਵੀਰ ਜਿਹੜੇ ਆ ਸ਼ੁਰੂ ਕਰ ਦਿੰਦੇ ਆ। ਸੋ ਬਹੁਤ ਜ਼ਰੂਰੀ ਹੈ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਜਿਹੜਾ ਪਾਣੀ, ਮਤਲਬ ਅਗਰ ਬਾਰਿਸ਼ ਨਾਲ ਉਹਦੀ ਪਾਣੀ ਦੀ ਪੂਰਤੀ ਹੋ ਜਾਏ ਤਾਂ ਸਾਡੇ ਤੋਂ ਜਿਹੜਾ ਧਰਤੀ ਹੇਠਲਾ ਪਾਣੀ ਹੈ ਆਪਾਂ ਉਹਨੂੰ ਬਚਾ ਸਕਦੇ ਹਾਂ। ਪਰ ਜਿਸ ਤਰ੍ਹਾਂ ਕਿ ਹਲੇ ਬਾਰਿਸ਼ ਨਹੀਂ ਹੋ ਰਹੀ ਹੈਗੀ, ਟੈਂਪਰੇਚਰਸ ਵੀ ਬਹੁਤ ਜ਼ਿਆਦਾ ਚੱਲ ਰਹੇ ਨੇ, ਤਾਂ ਕਿਸਾਨ ਵੀਰਾਂ ਨੂੰ ਪਾਣੀ ਤਾਂ ਜ਼ਰੂਰ ਦੇਣਾ ਪਏਗਾ, ਬਟ ਫਿਰ ਵੀ ਉਨਾ ਕੁ ਸੰਜਮ ਨਾਲ ਪਾਣੀ ਵਰਤਣ ਜਿੰਨੀ ਲੋੜ ਹੈਗੀ ਹੈ, ਕਿਉਂਕਿ ਆਲਰੇਡੀ ਇੰਨੀ ਜ਼ਿਆਦਾ ਇਵੈਪੋਰੇਸ਼ਨ ਹੋ ਰਹੀ ਹੈ। ਜੇ ਆਪਾਂ ਜ਼ਿਆਦਾ ਮਤਲਬ ਬਿਨਾਂ ਲੋੜ ਤੋਂ ਵੀ ਪਾਣੀ ਉੱਥੇ ਖੜ੍ਹਾ ਕਰਾਂਗੇ ਜਾਂ ਪਾਣੀ ਲਾਵਾਂਗੇ ਤਾਂ ਉਹ ਉਨੀ ਜਲਦੀ ਉੱਡੇਗਾ, ਕਿਉਂਕਿ ਇਵੈਪੋਰੇਸ਼ਨ ਬਹੁਤ ਇਹਨਾਂ ਦਿਨਾਂ 'ਚ ਹਾਈ ਹੋ ਜਾਂਦੀ ਹੈ ਜਦੋਂ ਟੈਂਪਰੇਚਰਸ ਹਾਈ ਹੁੰਦੇ ਆ। ਸੋ ਇਹਨਾਂ ਚੀਜ਼ਾਂ ਨੂੰ ਜ਼ਰੂਰ ਧਿਆਨ 'ਚ ਰੱਖਿਆ ਜਾਏ ਕਿ ਆਪਾਂ ਉਨਾ ਹੀ ਸੰਜਮ ਨਾਲ ਪਾਣੀ ਵਰਤੀਏ ਜਿੰਨੀ ਉਹਦੀ ਲੋੜ ਹੈ।
ਮੈਂ ਪਿਛਲੇ ਸਾਲ ਜਿੱਦਾਂ ਚੰਗੀ ਬਾਰਿਸ਼ਾਂ ਹੋਈ ਸੀਗੀਆਂ ਤੇ ਮੌਨਸੂਨ ਵੀ ਕਾਫੀ ਅ, ਸਹੀ ਰਿਹਾ ਸੀ, ਨੋਰਮਲ ਰਿਹਾ ਸੀਗਾ, ਮਤਲਬ ਇੱਥੋਂ ਤੱਕ ਕਿ ਕਈ ਜਗ੍ਹਾ ਥਾਵਾਂ ਤੇ ਤਾਂ ਹੜ੍ਹ ਜਿਹੇ ਹਾਲਾਤ ਪੈਦਾ ਹੋ ਗਏ ਸੀ।
ਹੂੰ
ਪਰ ਇਸ ਵਾਰ ਕੀ ਲੱਗਦਾ ਵੀ ਜਿਸ ਤਰ੍ਹਾਂ ਪ੍ਰੀ ਮੌਨਸੂਨ ਬਾਰਿਸ਼ਾਂ ਨਹੀਂ ਹੋ ਰਹੀਆਂ, ਤਾਂ ਲੱਗਦਾ ਵੀ ਮੌਨਸੂਨ ਕਮਜ਼ੋਰ ਰਹਿਣ ਦੀ ਵੀ ਕੋਈ ਇੱਦਾਂ ਦੀ ਸੰਭਾਵਨਾ ਹਜੇ ਤੱਕ ਕੋਈ ਪ੍ਰੈਡਿਕਸ਼ਨ ਕੋਈ ਤੁਹਾਡੇ ਕੋਲ?
ਆ ਦੇਖੋ, ਹਲੇ ਜਿਸ ਤਰ੍ਹਾਂ ਮੌਨਸੂਨ ਦਾ ਜਿਹੜਾ ਔਨਸੈਟ ਹੋਇਆ ਕੇਰਲਾ ਤੇ, ਉਹ ਤਾਂ ਕਾਫੀ ਅਰਲੀ ਹੋ ਗਿਆ, ਦੋ ਦਿਨ ਪਹਿਲਾਂ ਹੀ ਆ ਗਿਆ। ਤੇ ਵੈਸੇ ਵੀ ਹੁਣ ਜਿਵੇਂ Punjab ਦੇ ਵਿੱਚ ਵੀ ਸਾਨੂੰ ਪ੍ਰੀ ਮੌਨਸੂਨ ਜਿਹੜੀ ਆ ਉਹਦੀ ਪ੍ਰੈਡਿਕਸ਼ਨ ਹੈਗੀ ਹੈ ਕਿ ਜੂਨ ਦੇ ਐਂਡ ਦੇ ਵਿੱਚ ਸਾਡੇ ਕੋਲ ਪ੍ਰੀ ਮੌਨਸੂਨ ਸ਼ਾਵਰਸ ਐਕਸਪੈਕਟਡ ਨੇ। ਤੇ ਵੀਕ ਮੌਨਸੂਨ ਦੀ ਹਾਲੇ ਤੱਕ ਸਾਡੇ ਕੋਲ ਕੋਈ ਪ੍ਰੈਡਿਕਸ਼ਨ ਨਹੀਂ ਹੈ, ਕਿਉਂਕਿ ਐਲ ਨੀਨੋ ਦਾ ਇਫੈਕਟ ਜਿਹੜਾ ਸੀਗਾ ਉਹ ਥੋੜ੍ਹਾ ਨਲੀਫਾਈ ਹੋ ਚੁੱਕਿਆ। ਸੋ ਜਿਸ ਤਰ੍ਹਾਂ ਟੈਂਪਰੇਚਰਸ ਵੱਧ ਰਹੇ ਨੇ ਜਾਂ ਮਤਲਬ ਆਪਾਂ ਨੂੰ ਲੱਗ ਰਿਹਾ ਕਿ ਇਹਨਾਂ ਦਿਨਾਂ ਦੇ ਵਿੱਚ ਹੀਟ ਵੇਵ ਆ ਰਹੀ ਹੈ, ਸੋ ਉਸ ਤੋਂ ਤਾਂ ਸਾਨੂੰ ਲੱਗ ਰਿਹਾ ਕਿ ਉਹ ਫੇਵਰੇਬਲ ਹੈ ਮੌਨਸੂਨ ਦੇ ਵਾਸਤੇ, ਕਿਉਂਕਿ ਜਿੰਨਾ ਟੈਂਪਰੇਚਰ ਰਾਈਜ਼ ਹੋਊਗਾ ਉਨਾ ਹੀ ਜ਼ਿਆਦਾ ਪ੍ਰੈਸ਼ਰ ਡਿਵੈਲਪ ਹੋ ਕੇ ਮੌਨਸੂਨ ਜਿਹੜੀ ਹੈ ਉਹਨੂੰ ਮਤਲਬ ਫੇਵਰ ਕਰੇਗੀ। ਸੋ ਆਪਾਂ ਉਮੀਦ ਕਰਦੇ ਹੈਗੇ ਆ ਕਿ ਜਿਹੜਾ ਮੌਨਸੂਨ ਹੈ ਇਸ ਵਾਰੀ ਸਾਡੇ ਕੋਲ ਟਾਈਮਲੀ ਆਵੇ ਤੇ ਬਹੁਤ ਵਧੀਆ ਵੀ ਰਹੇ, ਤਾਂ ਕਿ ਸਾਡੀ ਜਿਹੜੀ ਝੋਨੇ ਦੀ ਫਸਲ ਹੈ ਜਾਂ ਸਾਡੀਆਂ ਹੋਰ ਜਿਹੜੀਆਂ ਸਾਉਣੀ ਦੀਆਂ ਫਸਲਾਂ ਨੇ, ਉਹਨਾਂ ਲਈ ਇਹ ਲਾਹੇਵੰਦ ਰਹੇ।
ਹੁਣ ਆਮ ਲੋਕਾਂ ਨੂੰ ਕੀ ਵੀ, ਅਹ, ਕਹੋਗੇ, ਸਲਾਹ ਦੇਵੋਗੇ ਜੀ ਜਿਹੜੇ ਲੋਕ ਗਰਮੀ ਤੋਂ?
ਹਾਂ, ਕਿਉਂਕਿ ਦੇਖੋ, ਅਲਰਟ ਤਾਂ ਜਾਰੀ ਹੋ ਚੁੱਕਿਆ ਹੈਗਾ ਕਿ moderate to severe heat wave the prediction ਹੈਗੀ ਹੈ ਦੋ ਤਿੰਨ ਦਿਨਾਂ ਦੇ ਵਿੱਚ। ਸੋ ਬਿਲਕੁਲ ਆਪਦੀਆਂ ਜਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਕਿ ਆਪ ਆਮ ਲੋਕਾਂ ਨੂੰ ਵੀ, ਕਿ ਜਿਸ ਤਰ੍ਹਾਂ ਇਸ ਜਿਹੜੀ ਗਰਮੀ ਆ ਉਹਨੂੰ ਆਪਾਂ ਕਿਵੇਂ ਉਹਦਾ ਸਾਹਮਣਾ ਕਰਨਾ। ਪਾਣੀ ਦੀ ਆਪਣੇ ਜ਼ਰੂਰ ਜਿਹੜੇ ਆਪਣੇ ਕੋਲ ਰੱਖਣ ਜਦੋਂ ਵੀ ਪਾਣੀ ਆਪਾਂ ਬਾਹਰ ਜਾਣਾ ਜਾਂ ਕਿਸ ਤਰ੍ਹਾਂ, ਤੇ ਟਾਈਮਿੰਗਸ ਜਿਹੜੇ ਨੇ ਉਹੀ ਬਾਰਾਂ ਤੋਂ ਤਿੰਨ ਚਾਰ ਵਜੇ ਤੱਕ ਜਿਹੜਾ ਉਹ ਬਾਹਰ ਨਿਕਲਣਾ ਅਵੋਇਡ ਕੀਤਾ ਜਾਵੇ ਧੁੱਪੇ, ਤਾਂ ਕਿ ਜਿਹੜੀ ਉਹ ਤੋਂ ਇੰਨੀ ਜ਼ਿਆਦਾ ਇਨਸੂਲੇਸ਼ਨ ਹੁੰਦੀ ਹੈ ਹੀਟ ਦੀ, ਜਿਹੜੀ ਕਿ ਸਾਡੀ ਬਾਡੀ ਨੂੰ ਜ਼ਿਆਦਾ ਇਫੈਕਟ ਕਰਦੀ ਹੈ। ਜਦੋਂ ਵੀ ਬਾਹਰ ਨਿਕਲਣਾ ਜਾਂ ਸਨਸਕਰੀਨ ਲਾ ਕੇ ਜਾਂ ਸਨਗਲਾਸਿਸ ਲਗਾ ਕੇ ਨਿਕਲਿਆ ਜਾਵੇ ਔਰ ਸਿਰ ਨੂੰ ਜਿਹੜਾ ਹਮੇਸ਼ਾ ਢੱਕ ਕੇ ਰੱਖਿਆ ਜਾਵੇ ਜਿੰਨਾ ਹੋ ਸਕੇ, ਤਾਂ ਕਿ ਜਿਹੜੀ ਡਾਇਰੈਕਟ ਹੀਟ ਹੈ ਸਾਡੇ ਸਿਰ 'ਤੇ ਉਹਦਾ ਜਿਹੜਾ ਅਸਰ ਸਨ ਜਿਹੜਾ ਸਾਡਾ ਹੀਟ ਸਟ੍ਰੋਕ ਹੁੰਦੇ ਆ ਉਹ ਉਹ ਇਫੈਕਟ ਨਾ ਕਰ ਸਕੇ। ਸੋ ਹਰ ਜਿਹੜਾ ਤਰ੍ਹਾਂ ਦਾ ਬਚਾਅ ਆ ਉਹਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਵਾਰਨਿੰਗ ਆਲਰੇਡੀ ਇਸ਼ੂ ਹੋ ਚੁੱਕੀ ਹੈ। ਸੋ ਟੈਂਪਰੇਚਰ ਜਿਸ ਤਰ੍ਹਾਂ ਬਿਆਲੀ ਤੱਕ ਤਾਂ ਪਹੁੰਚ ਚੁੱਕਿਆ ਹੈ, ਉਸ ਤੋਂ ਵੱਧ ਵੀ ਸਕਦਾ, ਆਉਣ ਵਾਲੇ ਦਿਨਾਂ ਦੇ ਵਿੱਚ ਵਧਣ ਦੀ ਉਮੀਦ ਹੈਗੀ ਹੈ। ਸੋ ਹਰ ਤਰ੍ਹਾਂ ਦਾ ਜਿਹੜਾ ਆਪਣਾ ਪ੍ਰੀਕਾਸ਼ਨਸ ਨੂੰ ਆਪਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ।